ਪਾਰਟੀ ਦੇ ਨਾਲ ਖੜਨ ਦਾ ਫੈਸਲਾ ਕੀਤਾ, ਤੱਕੜੀ ਦੇ ਨਾਲ ਖੜਨ ਦਾ ਫੈਸਲਾ ਕੀਤਾ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਨ ਦਾ ਫੈਸਲਾ ਕੀਤਾ, ਪ੍ਰਧਾਨ ਸਾਹਿਬ ਦੇ ਨਾਲ ਖੜਨ ਦਾ ਫੈਸਲਾ ਕੀਤਾ। ਸੋ ਅੱਜ ਦਾ ਇਹ ਹਾਊਸ ਬਹੁਤ ਸਪਸ਼ਟ ਤੌਰ ਤੇ ਸੰਕੇਤ ਦੇ ਰਿਹਾ ਕਿ ਜਿਹੜੇ ਪਾਰਟੀ ਦੇ ਨਾਲ ਗਦਾਰੀ ਕਰ ਰਹੇ ਨੇ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਕੇ ਨਵੀਂ ਟੀਮ ਡਿਵੈਲਪ ਕਰ ਲੈਣੀ ਚਾਹੀਦੀ ਆ।
ਉਹਨਾਂ ਲੋਕਾਂ ਦੀ ਨਿਖੇਧੀ ਕੀਤੀ ਜਿਹੜੇ ਲੋਕ ਪਾਰਟੀ ਨੂੰ ਕਮਜ਼ੋਰ ਕਰਕੇ ਅੱਜ ਦੂਸਰੀਆਂ ਪਾਰਟੀਆਂ ਦੇ ਹੱਥਾਂ 'ਚ ਖੇਡ ਰਹੇ ਆ, ਔਰ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਔਰ ਤੱਕੜੀ ਦੇ ਨਾਲ ਖੜਨ ਦਾ ਸਾਰਿਆਂ ਨੇ ਪ੍ਰਣ ਲਿਆ ਔਰ ਉਹਨਾਂ ਦੀ ਪਿੱਠ ਤੇ ਖੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਦੇ ਲਈ ਅੱਜ ਸਾਰਿਆਂ ਨੇ ਅੱਜ ਜਿਹੜਾ ਇੱਕ ਫੈਸਲਾ ਕੀਤਾ।
ਕਿਉਂਕਿ ਗੁਰੂ ਸਾਹਿਬ ਦਾ ਫਰਮਾਨ ਆ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਸੋ ਵਿਚਾਰਾਂ ਕੀਤੀਆਂ ਗਈਆਂ ਸਮੂਹ ਸ਼੍ਰੋਮਣੀ ਅਕਾਲੀ ਦਲ ਜਥਾ ਨਵਾਂਸ਼ਹਿਰ ਵੱਲੋਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਮਜ਼ਬੂਤੀ ਦੇ ਰਾਹ ਤੇ ਲੈ ਕੇ ਜਾਣਾ।
Jm seven ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਸਤਸੰਗ ਜੀ ਗੁਰਦੁਆਰਾ ਮੰਜੀ ਸਾਹਿਬ ਵਿਖੇ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੇ ਜ਼ਿਲ੍ਹੇ ਦੀ ਅ, ਪਾਰਟੀ ਦੀ ਮੀਟਿੰਗ ਕੀਤੀ ਜਾ ਰਹੀ ਆ, ਜਿਹਦੇ ਵਿੱਚ ਅ, ਪਾਰਟੀ ਦੀਆਂ ਕੀ ਗਤੀਵਿਧੀਆਂ ਰਹੀਆਂ, ਪਾਰਟੀ ਨਿਘਾਰ ਵੱਲ ਕਿਉਂ ਗਈ, ਨਾ ਪਾਰਟੀ ਦੀ ਵੋਟ ਜਿਹੜੀ ਆ ਉਹ ਕਿਸ ਪਾਸੇ ਕਨਵਰਟ ਹੋਈ ਤੇ ਜਿਹੜੀ ਪਾਰਟੀ ਦੀ ਅ, ਜਿਹੜਾ ਪਰਸੈਂਟ ਆ ਉਹ ਘਟੀ ਆ, ਉਹਦੇ ਕਾਰਨਾਂ ਦੇ ਲਈ ਕੀ ਕਾਰਨ ਇਹ ਆ, ਉਹ ਕਾਰਨ ਦੱਸਣ ਦੇ ਲਈ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਤੇ ਵਰਕਰ ਉਹ ਵਿਚਾਰ ਵਟਾਂਦਰਾ ਕਰ ਰਹੇ ਆ। ਆਓ ਜਾਣਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਅ, ਇਸ ਮਾਮਲੇ 'ਚ ਲੈ ਕੇ ਕੀ ਜਿਹੜੇ ਆ ਵਿਚਾਰ ਪੇਸ਼ ਕਰਦੇ ਨੇ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਜੀ, ਅਸੀਂ ਜਸਟ ਲੋਕਾਂ ਦਾ ਵਿਊ ਲੈਣਾ ਕਿ ਹੁਣ ਪਾਰਟੀ ਨੂੰ ਕਿਸ ਤਰ੍ਹਾਂ ਇਕੱਠਾ ਕੀਤਾ ਜਾਵੇ, ਕਿਸ ਤਰ੍ਹਾਂ ਇਹਨੂੰ ਅੱਗੇ ਵਧਾਇਆ ਜਾਵੇ, ਕਿਉਂਕਿ ਲੋਕਾਂ ਨੇ ਪਾਰਟੀ ਬਣਾਉਣੀ ਆ, ਲੋਕਾਂ ਨੇ ਢਾਉਣੀ ਆ, ਇਹਨਾਂ ਦੇ ਆਸਰੇ ਪਾਰਟੀ ਚੱਲਣੀ, ਵਰਕਰ ਦੇ ਆਸਰੇ ਚੱਲਣੀ ਆ। ਤਾਂ ਵਰਕਰਾਂ ਦੀ ਸਾਰੀ ਮੀਟਿੰਗ ਕੀਤੀ ਆ ਤੇ ਜਿਹੜੇ ਹੈਗੇ ਆ ਉਹ ਗਏ ਨੇ ਸਾਥੀ, ਉਹਨਾਂ ਨੂੰ ਮਨਾਉਣਾ, ਜਿਹੜਾ ਕਿਸੇ ਦਾ ਕਿਸੇ ਦਾ ਲਿੰਕ ਹੈ ਵੀ ਉਹਨਾਂ ਨੂੰ ਮਨਾ ਲਓ ਕਿ ਇੱਦਾਂ ਲੜ ਕੇ ਆਪਣਾ ਕੁਝ ਨਹੀਂ ਬਣਨਾ, ਇਸ ਕਰਕੇ।
ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ ਪਾਰਟੀ ਕਿੱਥੇ ਖੜੀ ਹੈ?
ਅੰਮ੍ਰਿਤਪਾਲ ਦੇ ਮਾਮਲੇ 'ਚ ਦੇਖੋ, ਉਹਦੇ 'ਚ ਉਹਨਾਂ ਨੇ ਕਹਿ ਦਿੱਤਾ ਵੀ ਜਿਹੜਾ ਹੈਗਾ ਉਹਨਾਂ ਦੇ ਵਿਚਾਰ ਸੀ ਜਿਹੜੇ ਪਹਿਲਾਂ ਉਹਨੇ ਕਿਹਾ ਸੀ ਅੰਮ੍ਰਿਤਪਾਲ ਜੀ ਨੇ। ਉਹਨਾਂ ਨੇ ਇੱਕ ਦਫਾ, ਤੁਸੀਂ ਵੀ ਸ਼ਾਇਦ YouTube ਪੜ੍ਹੀ ਹੋਣੀ ਆ, ਉਹ ਕਹਿੰਦਾ ਵੀ ਕਾਂਗਰਸ ਇਹਨੂੰ ਗੌਰਮੈਂਟ ਨੂੰ ਇੱਕ ਵਾਰ ਦੱਸ ਦਿਓ ਵੀ ਆਹ ਸਾਡੀਆਂ ਮੰਗਾਂ ਮੰਨ ਲੈਣ, ਨਹੀਂ ਤਾਂ ਅਸੀਂ ਇਹਨਾਂ ਦੇ ਕਾਨੂੰਨ ਨੂੰ ਨਹੀਂ ਮੰਨਦੇ, ਅਸੀਂ ਆਪਣਾ ਕਾਨੂੰਨ ਬਣਾ ਲੈਣਾ, ਤੈਨੂੰ ਦੱਸ ਦੇਣਾ ਅਸੀਂ ਆਪਣਾ ਕਾਨੂੰਨ ਆਹ ਬਣਾ ਲਿਆ, ਤੁਹਾਡੇ ਕਾਨੂੰਨ ਅਸੀਂ ਨਹੀਂ ਮੰਨਦੇ। ਉਹਨਾਂ ਉਦੋਂ ਗੱਲ ਕੀਤੀ ਸੀ ਵੀ ਭਾਈ ਇੱਦਾਂ ਤਾਂ ਚੱਲਣਾ ਨਹੀਂ ਸਾਡਾ, ਅਸੀਂ ਜੇ ਤੂੰ ਅਸੀਂ ਇਹ ਸਮਝਦੇ ਹਾਂ ਕਿ ਅਸੀਂ ਟਿਕਟ ਤੁਹਾਨੂੰ ਦਿੰਦੇ ਹਾਂ, ਪਰ ਇੱਕ ਸ਼ਰਤ ਹੈ ਕਿ ਤੁਸੀਂ ਜਿਹੜਾ ਕਾਨੂੰਨ ਦੇ ਜਿਹੜਾ ਅੰਦਰ ਰਹਿ ਕੇ ਜੋ ਕੰਮ ਕਰਨਾ, ਆਪਾਂ ਸੰਵਿਧਾਨ ਦੇ ਅੰਦਰ ਰਹਿ ਕੇ, ਜੋ ਦੇਸ਼ ਦੇ ਸੰਵਿਧਾਨ ਦੇ ਅੰਦਰ ਰਹਿ ਕੇ ਕੰਮ ਕਰਨਾ। ਹਿੰਦੂ ਸਿੱਖ ਸਭ ਆਪਣੇ ਭਰਾ ਆ, ਸਭ ਨੂੰ ਨਾਲ ਲੈ ਕੇ ਚੱਲਣਾ, ਜੇ ਤੇ ਸ- ਮਨਜ਼ੂਰ ਆ ਸਾਨੂੰ ਤਾਂ ਕਰ ਲਓ। ਕਹਿੰਦੇ ਨੇ ਮੈਂ ਲੜਨੀ ਨਹੀਂ ਹੈ ਜੀ, ਉਹਨੇ ਇੱਥੇ ਮੁਕਾ ਦਿੱਤਾ। ਹੁਣ ਵੀ ਜਿਹੜਾ ਬਤੌਰ ਸਿੱਖ ਜਾਂ ਬਤੌਰ ਜਿਹੜਾ ਇੱਕ ਪੰਜਾਬੀ ਆ, ਉਹਦੇ ਅਧਿਕਾਰ ਬਣਦੇ ਆ ਵੀ ਉਹਨੂੰ ਇਹ ਜਿਹੜਾ ਆ ਨਹੀਂ ਲਾਉਣਾ ਚਾਹੀਦਾ, ਅਹ, ਪੈਸੇ ਨਹੀਂ ਲਾਉਣ ਲੱਗਣਾ ਚਾਹੀਦਾ। ਉਹਨੂੰ ਵੀ ਹ- ਹ- ਆਜ਼ਾਦ ਦਾ ਕਹਿਣ ਦੀ, ਪਰ ਇੱਦਾਂ ਵੀ ਜਿਹੜਾ ਕਾਂਸੀ ਦਾ ਖਿਲਾਫ ਜਿਹੜਾ ਕਹਿਣਾ ਉਹ ਗਲਤ ਹੈ।
ਧੰਨਵਾਦ।
ਚੰਗਾ।
ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਜਥੇਬੰਦੀ, ਜਿਹਦੇ ਵਿੱਚ ਵਰਕਰ, ਸਮਰਥਕ, ਲੀਡਰ ਸਾਹਿਬਾਨ ਸਾਰੇ ਹੀ, ਉਹ ਅੱਜ ਹਾਜ਼ਰ ਹੋਏ। ਅੱਜ ਸਾਰਿਆਂ ਨੇ ਰਲ ਕੇ ਉਹਨਾਂ ਲੋਕਾਂ ਦੀ ਨਿਖੇਧੀ ਕੀਤੀ ਜਿਹੜੇ ਲੋਕ ਪਾਰਟੀ ਨੂੰ ਕਮਜ਼ੋਰ ਕਰਕੇ ਅੱਜ ਦੂਸਰੀਆਂ ਪਾਰਟੀਆਂ ਦੇ ਹੱਥਾਂ 'ਚ ਖੇਡ ਰਹੇ ਆ, ਔਰ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਔਰ ਤੱਕੜੀ ਦੇ ਨਾਲ ਖੜਨ ਦਾ ਸਾਰਿਆਂ ਨੇ ਪ੍ਰਣ ਲਿਆ ਔਰ ਉਹਨਾਂ ਦੀ ਪਿੱਠ ਤੇ ਖੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਦੇ ਲਈ ਅੱਜ ਸਾਰਿਆਂ ਨੇ ਅੱਜ ਜਿਹੜਾ ਇੱਕ ਫੈਸਲਾ ਕੀਤਾ। ਔਰ ਮੈਂ ਇਹ ਮਹਿਸੂਸ ਕਰਦਾ ਕਿ ਜਿਸ ਤਰ੍ਹਾਂ ਦਾ ਅੱਜ ਇਕੱਠ ਸੀ, ਜਿਸ ਤਰ੍ਹਾਂ ਲੋਕਾਂ 'ਚ ਉਤਸ਼ਾਹ ਸੀ, ਉਹ ਇਸ ਗੱਲ ਤੋਂ ਭਲੀ ਭਾਂਤ ਜਾਣੂ ਨੇ, ਉਹ ਜਾਗਰੂਕ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਕੁਝ ਫੋਰਸਸ ਭੇਜੀਆਂ, ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਹੀ ਸੀ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਵੇਲੇ ਬੜੇ ਆਨੰਦ ਮਾਣੇ, ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਵੇਲੇ ਆਪ ਵੀ ਆਪਣੇ ਬੱਚਿਆਂ ਨੂੰ ਵੀ ਉੱਚ ਅਹੁਦਿਆਂ ਤੱਕ ਲੈ ਕੇ ਗਏ। ਅੱਜ ਜੇਕਰ ਉਹਨਾਂ ਦੇ ਬੱਚੇ ਬੇਸ਼ੱਕ ਇੱਧਰ ਉੱਧਰ ਵੀ ਚਲੇ ਗਏ, ਦੂਸਰੀਆਂ ਪਾਰਟੀਆਂ ਵੀ ਜੁਆਇਨ ਕਰ ਲਈਆਂ, ਇਲੈਕਸ਼ਨਾਂ ਵੀ ਲੜ ਲਈਆਂ, ਉਹ ਵੀ ਅੱਜ ਪਾਰਟੀ ਨੂੰ ਨਸੀਹਤ ਦੇ ਰਹੇ ਆ। ਔਰ ਮੈਂ ਸਮਝਦਾ ਕਿ ਇਸ ਤਰ੍ਹਾਂ ਵਰਕਰਾਂ ਦਾ ਉਤਸ਼ਾਹ ਜਿਹੜਾ ਆ ਉਹ ਉਹਨਾਂ ਲੋਕਾਂ ਨੂੰ ਕਮਜ਼ੋਰ ਕਰੇਗਾ ਜਿਹੜੇ ਲੋਕ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਨੂੰ ਗੁੰਮਰਾਹ ਕਰ ਰਹੇ, ਲੋਕਾਂ ਨੂੰ ਗੁੰਮਰਾਹ ਕਰ ਰਹੇ, ਪਾਰਟੀ ਨੂੰ ਕਮਜ਼ੋਰ ਕਰ ਰਹੇ ਆ। ਸੋ ਮੈਂ ਸਮਝਦਾ ਕਿ ਜਦੋਂ ਹਰ ਜ਼ਿਲ੍ਹੇ ਚੋਂ, ਹਰ ਪਿੰਡ ਪਿੰਡ ਚੋਂ ਇਸ ਤਰ੍ਹਾਂ ਆਵਾਜ਼ ਆਏਗੀ ਤਾਂ ਜਿਹੜੇ ਲੋਕ ਦੂਸਰੀਆਂ ਪਾਰਟੀਆਂ ਦੀ ਸ਼ਹਿ ਦੇ ਪਾਰਟੀ ਨੂੰ ਕਮਜ਼ੋਰ ਕਰ ਰਹੇ ਆ, ਉਹ ਆਪਣੇ ਆਪ ਨੁੱਕਰੇ ਲੱਗ ਜਾਣਗੇ ਔਰ ਘਰੇ ਬੈਠ ਜਾਣਗੇ। ਔਰ ਉਹਨਾਂ ਲੋਕਾਂ ਨੂੰ ਅਸੀਂ ਚੇਤਾਵਨੀ ਵੀ ਦੇਣੀ ਚਾਹੁੰਦੇ ਹਾਂ ਕਿ ਤੁਸੀਂ ਇੱਕ ਮਹੀਨਾ ਪਹਿਲਾਂ ਹੀ ਸਾਡੇ ਹੀ ਜ਼ਿਲ੍ਹੇ 'ਚੋਂ ਤੁਸੀਂ ਇਲੈਕਸ਼ਨ ਲੜ ਕੇ ਗਏ ਹੋ, ਸਾਰਿਆਂ ਲੋਕਾਂ ਨੇ ਤੁਹਾਨੂੰ, ਤੁਹਾਡੇ ਟੱਬਰ ਨੂੰ ਵੀ ਜੋ ਮਾਨ ਸਨਮਾਨ ਦਿੱਤਾ ਜਿਹੜਾ ਬਣਦਾ ਨਹੀਂ ਸੀ, ਕਿਉਂਕਿ ਉਹ ਲੋਕ ਜਿਹੜੇ ਆਪਣੇ ਹਲਕੇ ਛੱਡ ਕੇ ਇੱਥੇ ਜਿਹੜੀ ਅਕਾਲੀ ਦਲ ਦੀ ਗੱਲ ਕਰ ਰਹੇ ਸੀ, ਪਰ ਜਦੋਂ ਉਹਨਾਂ ਨੂੰ ਇਹ ਪੁੱਛਿਆ ਜਾਂਦਾ ਸੀ ਕਿ ਤੁਸੀਂ ਆਪਣੇ ਹਲਕੇ ਕਿਉਂ ਸੰਭਾਲ ਕੇ ਆਏ ਹੋ, ਉਹ ਕਹਿੰਦੇ ਜੀ ਕੋਈ ਲੋੜ ਨਹੀਂ, ਬੜੇ ਲੋਕ ਜਾਗਰਤ ਨੇ। ਅੱਜ ਉਹ ਗੱਲਾਂ ਕਰ ਰਹੇ ਆ ਕਿ ਅਸੀਂ ਪਾਰਟੀ ਦੇ ਨਾਲ ਖੜੇ ਹਾਂ, ਪਾਰਟੀ ਨੂੰ ਸਟਰੋਂਗ ਕਰ ਰਹੇ ਹਾਂ। ਔਰ ਮੈਂ ਸਮਝਦਾ ਕਿ ਪਾਰਟੀ ਉਸ ਵੇਲੇ ਪਰਖੀ ਜਾਂਦੀ ਹੈ ਜਦੋਂ ਅਸੀਂ ਇਲੈਕਸ਼ਨ ਲੜਦੇ ਹਾਂ। ਜੇ ਅਸੀਂ ਇਲੈਕਸ਼ਨ ਵੇਲੇ ਹੀ ਕਹਿੰਦਾ ਪਾਰਟੀ ਦੇ ਉਮੀਦਵਾਰ ਨਾਲ ਨਹੀਂ ਖੜਦੇ, ਉਹ ਅੱਜ ਕੀ ਖੜਨਗੇ? ਸੋ ਮੇਰੀ ਬੇਨਤੀ ਆ ਕਿ ਉਹਨਾਂ ਲੋਕਾਂ ਨੂੰ ਅਜੇ ਵੀ ਵਕਤ ਆ, ਉਹ ਅਜੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਥੱਲੇ ਇਕੱਠੇ ਹੋਣ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ 'ਚ ਉਹ ਅੰਦਰ ਬੈਠ ਕੇ ਗੱਲ ਕਰਨ, ਅਸੀਂ ਉਹਨਾਂ ਦਾ ਸਦਾ ਹੀ ਸਵਾਗਤ ਕਰਾਂਗੇ, ਕਿਉਂਕਿ ਜਦੋਂ ਅਸੀਂ ਅੰਦਰ ਬੈਠ ਕੇ ਗੱਲ ਕਰਾਂਗੇ ਪਾਰਟੀ ਵੀ ਤਕੜੀ ਹੋਏਗੀ ਔਰ ਸ਼੍ਰੋਮਣੀ ਅਕਾਲੀ ਦਲ ਦੀ ਤੱਕੜੀ ਵੀ ਤਕੜੀ ਹੋਏਗੀ ਔਰ ਲੋਕਾਂ 'ਚ ਉਤਸ਼ਾਹ ਵੀ ਵਧੇਗਾ। ਸੋ ਮੈਂ ਸਮਝਦਾ ਕਿ ਇਹ ਸਮਾਂ ਆ ਕਿ ਸਾਨੂੰ ਇਕੱਠੇ ਹੋ ਕੇ ਚੱਲਣ ਦੀ ਲੋੜ ਹੈ। ਸੋ ਇੱਕ ਵਾਰ ਫਿਰ ਵਰਕਰਾਂ ਦਾ, ਜਿਹੜੇ ਸ਼ਹੀਦ ਭਗਤ ਸਿੰਘ ਨਗਰ ਦੇ ਸਮੁੱਚੀ ਜਿਹੜੀ ਲੀਡਰਸ਼ਿਪ, ਵਰਕਰ, ਸਮਰਥਕ ਜਿੰਨੇ ਵੀ ਆਏ ਆ, ਉਹਨਾਂ ਸਾਰਿਆਂ ਦਾ ਧੰਨਵਾਦ।
ਬਣਦੀਆਂ ਰਹਿੰਦੀਆਂ। ਦੇਖੋ, ਕਾਰਨ ਜਿਹੜੇ ਆ, ਅਸੀਂ ਕਹਿੰਦਾ ਉਹ ਕੋਰ ਕਮੇਟੀ ਦੇ ਵਿੱਚ ਵੀ ਵਿਚਾਰੇ ਆ ਕਿ ਅਸੀਂ ਕਿਤੇ ਨਾ ਕਿਤੇ ਕਹਿੰਦਾ ਮਤਲਬ ਲੋਕਾਂ ਨੂੰ ਇਹ ਦੱਸ ਨਹੀਂ ਸਕੇ ਕਿ ਅਸੀਂ ਮੋਦੀ ਦੇ ਖਿਲਾਫ ਆ ਜਾਂ ਅਸੀਂ ਕਾਂਗਰਸ ਦੇ ਖਿਲਾਫ ਆ, ਕਿਉਂਕਿ ਜਿੰਨਾ ਚਿਰ ਕਲੀਅਰਿਟੀ ਨਹੀਂ ਲਿਆਣੀ, ਕਲੀਅਰਿਟੀ ਨਹੀਂ ਲਿਆ ਸਕੇ। ਔਰ ਮੈਂ ਸਮਝਦਾ ਕਿ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੁੰਦੀ ਆ, ਉਹ ਕਿਤੇ ਨਾ ਕਿਤੇ ਲੋਕ ਕਲੀਅਰਿਟੀ ਚਾਹੁੰਦੇ ਆ ਔਰ ਅਕਾਲੀ ਦਲ ਇਹ ਕਲੀਅਰ ਨਹੀਂ ਕਰ ਸਕਿਆ ਔਰ ਲੋਕਾਂ ਨੇ ਜ਼ਿਆਦਾ ਪ੍ਰੋ ਮੋਦੀ ਵੋਟ ਪਾਈ ਜਾਂ ਅਗੇਂਸਟ ਮੋਦੀ ਪਾਈ। ਔਰ ਉਹਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਤੇ ਵਿਚਾਰ ਕਰੇਗੀ ਕਿ ਅਸੀਂ ਕਹਿੰਦਾ ਮਤਲਬ ਇਹ ਗੱਲ ਲੋਕਾਂ 'ਚ ਰੱਖਣੀ ਸਾਨੂੰ ਪਹਿਲਾਂ ਹੀ ਕਲੀਅਰ ਕਰਨੀ ਚਾਹੀਦੀ। ਮੈਨੂੰ ਮੈਨੂੰ ਜੋ ਮੇਰਾ ਪਰਸਨਲ ਵਿਊ ਹੈ ਕਿ ਪਾਰਟੀ ਦੀ ਬਾਰੇ ਨਹੀਂ ਸੋਚਦਾ, ਮੈਨੂੰ ਲੱਗਦਾ ਕਿ ਮੇਰਾ ਪਰਸਨਲ ਵਿਊ ਹੈ ਇਸ ਤਰ੍ਹਾਂ ਹੋਇਆ। ਦੇਖੋ, ਸਾਜ਼ਿਸ਼ ਵੀ ਹੋ ਸਕਦੀ ਹੈ, ਕਹਿੰਦਾ ਜਿਹੜੇ ਲੋਕ ਅੱਜ। ਹਾਂਜੀ, ਤੇ ਦੇਖੋ, ਅਜੇ ਗੱਲ ਕਹਿਣੀ ਤਾਂ ਮੈਂ ਵੀ, ਕਿਉਂਕਿ ਅਸੀਂ ਆਪਣੀ ਪਹਿਲਾਂ ਤਾਂ ਆਪਣਾ ਦੇਖੀਏ ਵੀ ਅਸੀਂ ਕਿਉਂ ਪਿੱਛੇ ਰਹੇ ਹਾਂ। ਆਪਾਂ ਦੂਜਿਆਂ ਸਿਰ ਦੋਸ਼ ਮੜ੍ਹ ਕੇ ਆਪਣੇ ਆਪ ਨੂੰ ਸਟਰੋਂਗ ਨਹੀਂ ਕਰ ਸਕਦੇ। ਪਹਿਲਾਂ ਆਪਣੇ, ਕਿਉਂਕਿ ਜੇ ਸਾਜ਼ਿਸ਼ ਦਾ ਸ਼ਿਕਾਰ ਵੀ ਤਾਂ ਬਣਦੇ ਆ ਜਦੋਂ ਅਸੀਂ ਆਪਣੀ ਜਿਹੜੀ ਇਹ ਸੈਲਫ ਐਨਾਲਿਸਿਸ ਨਹੀਂ ਕਰਦੇ। ਉਹਦੇ ਤੇ ਲੱਗੇ ਆ ਔਰ ਮੈਨੂੰ ਲੱਗਦਾ ਕਿ ਇੱਕ ਦੋ ਮੀਟਿੰਗਾਂ ਹੋਰ ਹੋਣਗੀਆਂ, ਇਹ ਕਲੀਅਰ ਹੋ ਜਾਏਗਾ। ਅਸੀਂ ਜਿਹੜੀ ਵੀ ਲੋਕਾਂ
ਪਾਰਟੀ ਦੀ ਮਜ਼ਬੂਤੀ ਲਈ ਅੱਗੇ ਕੀ ਕਰ ਰਹੇ ਹੋ?
ਦੇਖੋ, ਅਸੀਂ ਜਿਹੜੀ ਇੱਕ ਤਾਂ ਦੇਖੋ ਪੰਜਾਬ ਦੇ ਵਿੱਚ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਪੰਜਾਬ ਦੇ ਮੁੱਦਿਆਂ ਦੀ, ਬੰਦੀ ਸਿੰਘਾਂ ਦੀ, ਸਿੱਖ ਪੰਥ ਦੀ ਔਰ ਪੰਜਾਬੀਅਤ ਦੀ ਗੱਲ ਕਰਦਾ, ਜਿਹੜਾ ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕਰਦਾ, ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ। ਲੋਕ ਜਦੋਂ ਵੀ ਹੁਣ ਸਮਾਂ ਆਏਗਾ ਔਰ ਮੈਂ ਸਮਝਦਾ ਕਿ ਉਹ ਲੋਕ ਸਾਡੀ ਗੱਲ ਤੇ ਵਿਸ਼ਵਾਸ ਕਰਨਗੇ ਔਰ ਉਹਦੇ ਲਈ ਅਸੀਂ ਜਿਸ ਤਰ੍ਹਾਂ ਪੰਦਰਾਂ ਪ੍ਰਧਾਨ ਜੀ ਨੇ ਦੱਸਿਆ ਕਿ ਪੰਦਰਾਂ ਜੁਲਾਈ ਤੋਂ ਅਸੀਂ ਪਿੰਡ-ਪਿੰਡ ਦੁਆਰਾ ਜਾ ਰਹੇ ਹਾਂ ਔਰ ਲੋਕਾਂ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਅਸੀਂ ਸਾਨੂੰ ਵੋਟ ਕਿਉਂ ਨਹੀਂ ਪਈ। ਪਹਿਲੀ ਗੱਲ ਤਾਂ ਸਾਨੂੰ ਵੋਟ ਕਿਉਂ ਨਹੀਂ ਪਈ, ਇਹ ਪੁੱਛਣਾ ਬਹੁਤ ਜ਼ਰੂਰੀ ਹੈ ਔਰ ਉਹ 'ਤੇ ਵਿਚਾਰ ਵਟਾਂਦਰਾ ਵੀ ਕਰਾਂਗੇ, ਲੋਕਾਂ ਤੋਂ ਸਹਿਯੋਗ ਵੀ ਮੰਗਾਂਗੇ, ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਵੀ ਕਰਾਂਗੇ ਕਿ ਜੇ ਪੰਜਾਬ ਨੂੰ ਬਚਾਉਣਾ ਤਾਂ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ ਪੰਜਾਬ ਨੂੰ ਬਚਾ ਸਕੀ ਬਚਾ ਸਕੇਗੀ ਔਰ ਉਹਦੇ ਲਈ ਅਸੀਂ ਦਿਨ ਰਾਤ ਇੱਕ ਕਰਾਂਗੇ। ਔਰ ਮੈਂ ਸਮਝਦਾ ਕਿ ਜਦੋਂ ਇੱਕ ਦਿਨ ਰਾਤ ਇੱਕ ਕਰਾਂਗੇ ਫਿਰ ਪਾਰਟੀ ਸਟਰੋਂਗ ਹੋਏਗੀ।
ਕੱਲ੍ਹ ਦੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਭਾ- ਅਹ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ ਕਿੱਥੇ ਖੜਾ ਹੈ?
ਦੇਖੋ, ਅਸੀਂ ਪਹਿਲਾਂ ਵੀ ਇਸ ਗੱਲ ਦੇ ਖਿਲਾਫ ਆ ਕਿ ਜਿਹੜੇ ਜਿਹੜੀ ਕਿਸੇ ਦੀ ਵਿਚਾਰਧਾਰਾ ਵੱਖਰੀ ਹੋ ਸਕਦੀ ਹੈ, ਪਰ ਜਿਹੜੇ ਕਾਨੂੰਨ ਜਿਹੜੇ ਆ, ਜਿਹੜੇ ਅਸੀਂ ਸਖਤ ਕਾਨੂੰਨ, ਬੇਸ਼ੱਕ ਉਹ ਅਹ, ਜਿਹੜਾ ਕਿਸ ਤਰ੍ਹਾਂ ਦੇ ਕਾਨ- ਅਸੀਂ ਅਹ, ਦੇਸ਼ ਦੇ ਐਨ ਐਸ ਏ ਵਰਗੇ ਅਸੀਂ ਕਾਨੂੰਨ ਲਾ ਕੇ ਕਿਸੇ ਨੂੰ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਪਰ ਮੈਂ ਅੱਜ ਵੀ ਇਸ ਗੱਲ ਤੇ ਖੜ੍ਹਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਉਹ ਹਿੰਦੂ ਸਿੱਖ ਭਾਈਚਾਰਾ ਜਿਹੜਾ ਆ, ਪੰਜਾਬ ਦੇ ਵਪਾਰੀਆਂ ਦੀ, ਪੰਜਾਬ ਦੇ ਗਰੀਬ ਦੀ, ਪੰਜਾਬ ਦੇ ਹਰ ਵਰਗ ਦੀ ਜੇਕਰ ਗੱਲ ਕਰੇਗਾ, ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਕਰੇਗਾ, ਸ਼੍ਰੋਮਣੀ ਅਕਾਲੀ ਦਲ ਤੱਕੜੀ ਵਾਲਾ ਕਰੇਗਾ।
ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹੇ ਦੀ ਸਮੁੱਚੀ ਜਥੇਬੰਦੀ ਵੱਲੋਂ ਅੱਜ ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਬਹੁਤ ਸਾਰੀਆਂ ਵਿਚਾਰਾਂ ਕੀਤੀਆਂ ਗਈਆਂ ਔਰ ਇਹ ਮਤਾ ਪਾਸ ਕੀਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਸਮੁੱਚੇ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ, ਤੱਕੜੀ ਦੇ ਨਾਲ ਨੇ, ਪ੍ਰਧਾਨ ਸਾਹਿਬ ਦੇ ਨਾਲ ਨੇ। ਜਿਹੜੀਆਂ ਫੁੱਟ ਪਾਊ ਤਾਕਤਾਂ ਪਾਰਟੀ ਦੇ ਵਿਰੋਧ ਦੇ ਵਿੱਚ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਪਲਾਟ ਪਾਰਟੀ ਦੇ ਪਲੇਟਫਾਰਮ ਤੇ ਬੈਠ ਕੇ ਗੱਲ ਕਰਨੀ ਚਾਹੀਦੀ ਸੀ। ਉਹਨਾਂ ਨੂੰ ਬੜੀ ਵਾਰ ਬੇਨਤੀ ਕੀਤੀ, ਪਰ ਉਹ ਪਲੇਟਫਾਰਮ ਤੇ ਗੱਲ ਕਰਨ ਦੀ ਬਜਾਏ ਦੂਸ਼ਣਬਾਜ਼ੀ ਦੇ ਵਿੱਚ ਉਤਰੇ। ਔਰ ਮੈਂ ਇਹ ਗੱਲ ਬੜੀ ਕਲੀਅਰ ਕਹਿਣੀ ਚਾਹੁੰਦਾ, ਜਿਹੜੇ ਲੋਕਾਂ ਨੇ ਪਾਰਟੀ ਤੋਂ ਸੱਤ ਸੱਤ ਵਾਰ ਟਿਕਟਾਂ ਲਈਆਂ, ਪੰਜ ਪੰਜ ਵਾਰ ਵਜ਼ੀਰ ਰਹਿ ਗਏ, ਜਿਨ੍ਹਾਂ ਨੇ ਆਪਣੇ ਪੁੱਤ ਵੀ ਐਮਐਲਏ ਬਣਾ ਲਏ, ਆਪਣੀਆਂ ਨੋਹਾਂ ਚੇਅਰਮੈਨ ਲਵਾ ਲਈਆਂ, ਆਪਣੇ ਪੁੱਤ ਚੇਅਰਮੈਨ ਲਵਾ ਲਏ, ਉਹ ਲੋਕ ਅੱਜ ਪਾਰਟੀ ਨੂੰ ਬਚਾਉਣ ਦੀਆਂ ਗੱਲਾਂ ਕਰ ਰਹੇ ਨੇ। ਇੱਕ ਬੀਡੀਓ ਤੋਂ ਆਈਏਐਸ ਤੱਕ ਜਾਣਾ, ਮਲੂਕਾ ਸਾਹਿਬ ਨੂੰ ਇਸ ਗੱਲ ਬਾਰੇ ਸੋਚਣਾ ਚਾਹੀਦਾ ਕਿ ਅੱਜ ਉਹ ਕਿਹੜੇ ਮੂੰਹ ਦੇ ਨਾਲ ਬੀਜੇਪੀ ਦੇ ਨਾਲ ਸਾਂਝ ਪਾ ਕੇ ਆਪਣਾ ਪਰਿਵਾਰ ਉੱਧਰ ਭੇਜ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀਆਂ ਗੱਲਾਂ ਕਰ ਰਹੇ ਨੇ। ਚੰਦੂ ਮਾਜਰਾ ਸਾਹਿਬ ਨੂੰ ਜੇ ਪਾਰਟੀ ਇੰਨੀ ਕਮਜ਼ੋਰ ਲੱਗਦੀ ਸੀ ਜਾਂ ਪਾਰਟੀ ਪਸੰਦ ਨਹੀਂ ਸੀ ਜਾਂ ਪਾਰਟੀ ਦੀ ਵਿਚਾਰਧਾਰਾ ਪਸੰਦ ਨਹੀਂ ਸੀ, ਉਹ ਤਿੰਨ ਮਹੀਨੇ ਪਹਿਲਾਂ ਪਾਰਟੀ ਤੋਂ ਟਿਕਟ ਲੜ ਕੇ ਲੈ ਰਹੇ ਸਨ, ਉਹ ਨਾ ਲੈਂਦੇ। ਸੋ ਬਲੈਕ ਥੰਡਰ ਵੇਲੇ ਵਜ਼ੀਰੀਆਂ ਮਾਣ ਲਈਆਂ, ਅੱਜ ਪਾਰਟੀ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਤੁਸੀਂ ਠੀਕ ਨਹੀਂ ਲੱਗਦੇ। ਸੋ ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਨੇ, ਸਮੁੱਚੀ ਟੀਮ ਨੇ ਪਾਰਟੀ ਦੇ ਨਾਲ ਖੜਨ ਦਾ ਫੈਸਲਾ ਕੀਤਾ, ਤੱਕੜੀ ਦੇ ਨਾਲ ਖੜਨ ਦਾ ਫੈਸਲਾ ਕੀਤਾ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਨ ਦਾ ਫੈਸਲਾ ਕੀਤਾ, ਪ੍ਰਧਾਨ ਸਾਹਿਬ ਦੇ ਨਾਲ ਖੜਨ ਦਾ ਫੈਸਲਾ ਕੀਤਾ। ਸੋ ਅੱਜ ਦਾ ਇਹ ਹਾਊਸ ਬਹੁਤ ਸਪਸ਼ਟ ਤੌਰ ਤੇ ਸੰਕੇਤ ਦੇ ਰਿਹਾ ਕਿ ਜਿਹੜੇ ਪਾਰਟੀ ਦੇ ਨਾਲ ਗਦਾਰੀ ਕਰ ਰਹੇ ਨੇ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਕੇ ਨਵੀਂ ਟੀਮ ਡਿਵੈਲਪ ਕਰ ਲੈਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੀਨੀਅਰ ਵਾਈਸ ਪ੍ਰਧਾਨ ਬਣਾਇਆ ਜੀ ਪੰਜਾਬ ਦਾ, ਸਤਪਾਲ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਇਕੱਤਰਤਾ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ, ਕਿਉਂਕਿ ਗੁਰੂ ਸਾਹਿਬ ਦਾ ਫਰਮਾਨ ਆ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਸੋ ਵਿਚਾਰਾਂ ਕੀਤੀਆਂ ਗਈਆਂ ਸਮੂਹ ਸ਼੍ਰੋਮਣੀ ਅਕਾਲੀ ਦਲ ਜਥਾ ਨਵਾਂਸ਼ਹਿਰ ਵੱਲੋਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਮਜ਼ਬੂਤੀ ਦੇ ਰਾਹ ਤੇ ਲੈ ਕੇ ਜਾਣਾ। ਸੋ ਇਸ ਦੇ ਵਿੱਚ ਆਈਆਂ ਹੋਈਆਂ ਸਾਰੀਆਂ ਹੀ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਰਟੀ ਦੇ ਨਿਘਾਰ ਵੱਲ ਜਾਣ ਦਾ ਕਾਰਨ ਕੀ ਹੈ ਤੇ ਅੱਗੇ?
ਦੇਖੋ, ਇਹ ਪਾਰਟੀ ਹਾਈ ਕਮਾਂਡ ਦੇ ਲੈਵਲ ਦੀਆਂ ਗੱਲਾਂ ਆ। ਪਾਰਟੀ ਹਾਈ ਕਮਾਂਡ ਸਾਰੇ ਉੱਥੇ ਬੈਠ ਕੇ ਕੋਰ ਕਮੇਟੀ ਜਾਂ ਵੱਖ-ਵੱਖ ਕਮੇਟੀਆਂ, ਸਾਰੇ ਸੀਨੀਅਰ ਲੀਡਰ ਸਾਹਿਬਾਨ ਇਸ ਮਸਲੇ ਦਾ ਹੱਲ ਕੱਢਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਜਥੇਦਾਰ ਸੁਖਬੀਰ ਸਿੰਘ ਜੀ ਕਾਰ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਕਿ ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਨਾਲ ਆ ਔਰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਆ ਔਰ ਤੱਕੜੀ ਦੇ ਨਾਲ ਆ। ਤੱਕੜੀ ਜਿਸ ਕੋਲ ਵੀ ਰਹੇਗੀ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨਾਲ ਖੜੂਗਾ। ਸੋ ਅੱਜ ਇਹ ਸਰਬਸੰਮਤੀ ਨਾਲ ਅੱਜ ਦੀ ਮੀਟਿੰਗ ਦੇ ਵਿੱਚ ਇਹ ਮਤਾ ਪਾਸ ਕੀਤਾ ਗਿਆ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਕਬੂਲਦੇ ਹਾਂ ਔਰ ਚਟਾਨ ਵਾਂਗ ਸਮੁੱਚਾ ਜਿਹੜਾ ਜ਼ਿਲ੍ਹਾ ਆ, ਉਹਨਾਂ ਦੀ ਜਿਹੜੀ ਪ੍ਰਧਾਨਗੀ ਆ ਕਬੂਲ ਕਰਦਾ ਔਰ ਉਹਨਾਂ ਦੇ ਨਾਲ ਚਟਾਨ ਵਾਂਗ ਖੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਅੱਜ ਦੀ ਜਿਹੜੀ ਮੀਟਿੰਗ ਹੈ, ਉਸ ਦਾ ਮੁੱਖ ਏਜੰਡਾ ਇਹ ਸੀ ਕਿ ਜੋ ਪਿਛਲੇ ਸਮੇਂ ਦੌਰਾਨ ਐਮਪੀ ਦੇ ਇਲੈਕਸ਼ਨ ਹੋ ਕੇ ਹਟੇ, ਜਿਸ ਦੇ ਵਿੱਚ ਕਾਫੀ ਵੋਟ ਬੈਂਕ ਜਿਹੜਾ ਆ ਉਹ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਘਟਿਆ ਸੀ, ਉਸ ਦਾ ਮੰਥਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤੀ ਵੱਲ ਕਿੱਦਾਂ ਲੈ ਕੇ ਜਾਣਾ, ਪੰਥਕ ਮੁੱਦਿਆਂ ਦੀਆਂ ਗੱਲਾਂ ਹੋਈਆਂ, ਐਸਸੀ ਸਮਾਜ ਨੂੰ ਜੋੜਨ ਦੀਆਂ ਗੱਲਾਂ ਹੋਈਆਂ, ਬੀਸੀ ਸਮਾਜ, ਹਿੰਦੂ ਭਾਈਚਾਰਾ, ਕਿਸਾਨ ਵਰਗ, ਦੁਕਾਨਦਾਰ ਵਰਗ, ਇਹਨਾਂ ਸਾਰੇ ਵਰਗਾਂ ਨੂੰ ਕਿਸ ਤਰ੍ਹਾਂ ਮੁੜ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲਿਆ ਕੇ ਪਾਰਟੀ ਨੂੰ ਮਜ਼ਬੂਤੀ ਪੱਖ ਵੱਲ ਨੂੰ ਲੈ ਕੇ ਜਾਣਾ। ਤੇ ਨਾਲ ਹੀ ਜੋ ਪਿਛਲੇ ਸਮੇਂ ਦੌਰਾਨ ਜਿਹੜੇ ਕੱਲ੍ਹ ਦੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਤੇ ਅੱਜ ਦੇ ਕੁਝ ਮੀਡੀਆ ਤਾਂ ਉਹਨਾਂ ਨੂੰ ਬਾਗੀ ਕਹਾਉਂਦਾ, ਪਰ ਮੈਂ ਉਹਨਾਂ ਨੂੰ ਗਦਾਰ ਦਾ ਨਾਂ ਦਿੱਤਾ, ਕਿਉਂਕਿ ਬਾਗੀ ਤਾਂ ਸੂਰਮੇ ਹੁੰਦੇ ਆ। ਪੁਰਾਣੇ ਸਮੇਂ ਦੇ ਵਿੱਚ ਬਾਗੀਆਂ ਦਾ ਤਾਂ ਬੜਾ ਵੱਡਾ ਸਥਾਨ ਹੁੰਦਾ ਸੀ, ਪਰ ਇਹ ਗਦਾਰ ਹੈ, ਕਿਉਂਕਿ ਉਹਨਾਂ ਨੇ ਪਾਰਟੀ ਦੇ ਵਿੱਚ ਪਿੱਠ ਦੇ ਵਿੱਚ ਜਿਹੜਾ ਛੁਰਾ ਮਾਰਿਆ, ਉਹ ਬਹੁਤ ਵੱਡੀ ਗਦਾਰੀ ਹੈ। ਹਾਂ, ਠੀਕ ਹੈ, ਦੋ ਦੋ ਚਿਹਰੇ ਲਾਣੇ ਜਿਹੜੇ ਬਹੁਤ ਵੱਡੀ ਗਲਤ ਗੱਲ ਹੈ। ਇੱਕ ਵਨ ਸਾਈਡਡ ਹੋ ਕੇ ਜੇਕਰ ਅੱਜ ਉਹਨਾਂ ਦਾ ਬੀਜੇਪੀ ਨਾਲ ਨਾਤਾ ਆ ਜਾਂ ਕਿਸੇ ਹੋਰ ਸ਼ੈਵਾਂ ਦੇ ਉੱਤੇ ਉਹ ਕੰਮ ਕਰ ਰਹੇ ਆ, ਤਾਂ ਉਹਨਾਂ ਨੂੰ ਇੱਕ ਪਾਸਾ ਹੋ ਕੇ ਆਪਣਾ ਕਲੀਅਰ ਕਰ ਲੈਣਾ ਚਾਹੀਦਾ, ਨਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੇਡਰ ਹੈ, ਸ਼੍ਰੋਮਣੀ ਅਕਾਲੀ ਦਲ ਜਿਹੜਾ ਵੋਟ ਬੈਂਕ ਆ, ਸਮਰਥਕ ਹੈ, ਉਹਨਾਂ ਨੂੰ ਨੀਵਾਂ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਦਾ ਮਖੌਟਾ ਮੂੰਹ ਤੇ ਲਾ ਕੇ ਉਹਨਾਂ ਨੂੰ ਭੜਕਾਉਣ ਦੀ ਲੋੜ ਨਹੀਂ। ਇਹਨਾਂ ਲੋਕਾਂ ਨੇ ਵੱਡੀਆਂ ਵੱਡੀਆਂ ਕੈਬਨਿਟ ਮੰਤਰੀਆਂ ਦੇ ਨਿੱਘ ਮਾਣੇ ਆ, ਚੇਅਰਮੈਨਾਂ ਦੇ ਨਿੱਘ ਮਾਣੇ ਆ, ਤਾਂ ਇੱਕ ਪਰਿਵਾਰ ਦੇ ਵਿੱਚ ਤਿੰਨ ਤਿੰਨ ਦੋ ਦੋ ਟਿਕਟਾਂ ਲੈ ਕੇ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਉਸ ਟਾਈਮ ਇਹਨਾਂ ਨੂੰ ਬਹੁਤ ਚੰਗਾ ਲੱਗਦਾ ਸੀ। ਜੋ ਤੁਸੀਂ ਪਿਛਲੇ ਸਮੇਂ ਦੌਰਾਨ ਇਸ ਇਲੈਕਸ਼ਨ ਦੀ ਟਿਕਟ ਦੇ ਵਿੱਚ ਜਿਹੜਾ ਪੇਚ ਫਸਿਆ ਸੀ, ਉਹ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਤੇ ਸਾਡੇ ਡਾਕਟਰ ਦਲਜੀਤ ਸਿੰਘ ਚੀਮਾ ਸਾਹਿਬ ਦੇ ਜਿਹੜਾ ਵਿੱਚ ਪੇਚ ਫਸਿਆ ਹੋਇਆ ਸੀ। ਪਰ ਉਸ ਸਮੇਂ ਚੰਦੂਮਾਜਰਾ ਸਾਹਿਬ ਨੇ ਬੜੀਆਂ ਸਾਡੇ ਕੋਲ ਵੀ ਆ ਕੇ ਬੈਠੇ, ਸਾਡੇ ਲੀਡਰ ਸਾਹਿਬਾਨ, ਬੜੀਆਂ ਸਾਡੇ ਕੋਲ ਵੀ ਉਸ ਸਮੇਂ ਮਿੰਨਤਾਂ ਕੀਤੀਆਂ ਕਿ ਪਾਰਟੀ ਪ੍ਰਧਾਨ ਕੋਲ ਜਾ ਕੇ ਸਾਡੇ ਸੋਹਲੇ ਗਾਓ ਮੇਰੇ। ਉਸ ਸਮੇਂ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਪਾਰਟੀ ਬਹੁਤ ਚੰਗੀ ਲੱਗੀ ਸੀ, ਪਰ ਅੱਜ ਕਿਉਂ ਮਾੜੀ ਲੱਗ ਰਹੀ? ਕਿਉਂਕਿ ਦੂਜੇ ਦੇ ਹੱਥਾਂ 'ਚ ਖੇਡ ਰਹੇ ਆ। ਸੋ ਇਹੋ ਸਾਰੀਆਂ ਜਿਹੜੀਆਂ ਜਾਣਕਾਰੀਆਂ ਅੱਜ ਸੰਗਤਾਂ ਨਾਲ ਸਾਂਝੀਆਂ ਕੀਤੀਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਨੂੰ ਮਹਿਸੂਸ ਹੋ ਰਿਹਾ ਕਿ ਬਹੁਤ ਵੱਡੇ ਲੈਵਲ ਤੇ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਉੱਭਰਦੀ ਹੋਈ, ਜਿੱਥੇ ਪੰਥਕ ਗੱਲਾਂ ਜਮਾਤ ਦੀ ਗੱਲ ਕਰੇਗੀ, ਜਿੱਥੇ ਕਿਸਾਨ ਵੀਰਾਂ ਦੀ ਗੱਲ ਕਰੇਗੀ, ਉੱਥੇ ਨਾਲ ਹੀ ਜਿਹੜਾ ਦੇਸ਼ ਦੇ ਵਿੱਚ, ਖਾਸ ਕਰ ਪੰਜਾਬ ਦੇ ਵਿੱਚ ਜਿਹੜਾ ਵੱਡਾ ਵੋਟ ਬੈਂਕ ਹੈ ਸਾਡਾ ਐਸਸੀ ਸਮਾਜ ਦਾ, ਬੱਤੀ ਪਰਸੈਂਟ ਦੇ ਲਗਭਗ ਵੋਟ ਬੈਂਕ ਆ, ਐਸੀ ਤਰ੍ਹਾਂ ਬੈਕਵਰਡ ਕਲਾਸ ਦਾ ਜਿਹੜਾ ਇਕੱਤੀ ਪੁਆਇੰਟ ਨੌਂ ਪਰਸੈਂਟ ਜਿਹੜਾ ਵੋਟ ਬੈਂਕ ਹੈ, ਉਸ ਨੂੰ ਨਾਲ ਲੈਂਦੇ ਹੋਏ ਸਭ ਤੋਂ ਵੱਡੀ ਗੱਲ ਜਿਹੜਾ ਹਿੰਦੂਚਾਰਾ ਭਾਈਚਾਰਾ ਆ, ਕਿਉਂਕਿ ਜਿਹੜੀ ਸਾਡੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ, ਇਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪੂਰਨਿਆਂ ਤੇ ਚੱਲਣ ਵਾਲੀ ਸਰਬ ਸਾਂਝੀ ਵਾਰਤਾ ਦੀ ਗੱਲ ਕਰਨ ਵਾਲੀ ਇਹ ਜਥੇਬੰਦੀ ਹੈ। ਇਸ ਕਰਕੇ ਆਉਣ ਵਾਲੇ ਸਮੇਂ 'ਚ ਸਾਰਿਆਂ ਨੂੰ ਨਾਲ ਲੈ ਕੇ ਜਿਹੜੀਆਂ ਆਗਾਮੀ ਪੰਚਾਇਤ ਇਲੈਕਸ਼ਨ ਆ ਰਹੇ ਆ, ਬਲਾਕ ਸੰਮਤੀ ਇਲੈਕਸ਼ਨ ਆ ਰਹੇ ਆ, ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਆ ਰਹੇ ਆ, ਇਹਨਾਂ ਦੇ ਵਿੱਚ ਵੱਡੇ ਲੈਵਲ ਤੇ ਜਿਹੜੀ ਹੈ ਪਿੰਡ ਲੈਵਲ ਤੇ, ਗਰਾਊਂਡ ਲੈਵਲ ਤੇ ਪਾਰਟੀ ਨੂੰ ਤਕੜਾ ਕਰਕੇ ਵੱਡੀ ਜਿੱਤ ਹਾਸਲ ਕਰਾਂਗੇ।